ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਇੱਕ ਵਾਰੀ ਇੱਕ ਵੈਦ ਹੁੰਦਾ, ਉਹਨੇ ਦੇਸੀ ਦਵਾਈਆਂ ਦਾ ਦਵਾਖਾਨਾ ਖੋਲ੍ਹਿਆ ਹੁੰਦਾ। ਉਹ ਰੋਜ਼ ਸਵੇਰੇ ਘਰੋਂ ਆਪਣੇ ਦਵਾਖਾਨੇ ਤੇ ਜਾਂਦਾ ਤੇ ਸ਼ਾਮ ਨੂੰ ਵਾਪਸ ਆਉਂਦਾ। ਵੈਦ ਜੀ ਦੀ ਘਰ ਵਾਲੀ ਰੋਜ਼ਾਨਾ ਉਹਨਾਂ ਨੂੰ ਇੱਕ ਪਰਚੀ ਦਿੰਦੀ ਜਿਹਤੇ ਕੁਛ ਘਰ ਦਾ ਸਮਾਨ ਲਿਖਿਆ ਹੁੰਦਾ ਤੇ ਉਹ ਸ਼ਾਮ ਨੂੰ ਉਹ ਸਮਾਨ ਲੈ ਕੇ ਆਉਂਦੇ। ਵੈਦ ਜੀ ਬੜੇ ਚੰਗੇ ਇਨਸਾਨ ਸੀ, ਨੇਕ ਦਿਲ ਇਨਸਾਨ ਸੀ। ਉਹਨਾਂ ਦਾ ਇੱਕ ਅਸੂਲ ਸੀ ਵੀ ਉਹ ਮਰੀਜ਼ਾਂ ਤੋਂ ਓਨੇ ਕੁ ਪੈਸੇ ਲੈਂਦੇ ਸੀ ਜਿੰਨੇ ਕੁ ਦਾ ਉਹ ਸਮਾਨ ਜਿਹੜਾ ਪਰਚੀ ਤੇ ਲਿਖਿਆ ਹੁੰਦਾ ਸੀ ਉਹ ਆਉਣਾ ਹੁੰਦਾ ਸੀ। ਜਦੋਂ ਉਹ ਸਮਾਨ ਦੇ ਪੈਸੇ ਉਹਨਾਂ ਨੂੰ ਪੂਰੇ ਹੋ ਜਾਂਦੇ ਸੀ ਤਾਂ ਉਸ ਤੋਂ ਬਾਅਦ ਜਿਹੜੇ ਮਰੀਜ਼ ਆਉਂਦੇ ਸੀ ਉਹ ਉਹਨਾਂ ਦੇ ਪੈਸੇ ਨਹੀਂ ਲੈਂਦੇ ਸੀ, ਫ੍ਰੀ 'ਚ ਦਵਾਈ ਦਿੰਦੇ ਸੀ। ਤੇ ਇਸ ਤਰੀਕੇ ਦੇ ਨਾਲ ਹੀ ਉਹ ਦਿਨ ਇਕੱਠੀਆਂ ਕਰੀ ਜਾਂਦੇ ਸੀ ਆਪ। ਇੱਕ ਦਿਨ ਉਹਨਾਂ ਦੀ ਦਵਾਖਾਨੇ ਦੇ ਸਾਹਮਣੇ ਇੱਕ ਕਾਰ ਆ ਕੇ ਰੁਕਦੀ ਆ ਤੇ ਉਹ ਪੈਂਚਰ ਹੋ ਜਾਂਦੀ ਆ, ਖਰਾਬ ਹੋ ਜਾਂਦੀ ਆ। ਕਾਰ ਦਾ ਮਾਲਕ ਉਹ ਛਾਂ ਦੇਖਦਾ ਤੇ ਛਾਂ ਉਹਨੂੰ ਕਿਤੇ ਦੀਂਹਦੀ ਨਹੀਂ ਬੈਠਣ ਨੂੰ, ਤੇ ਉਹ ਦਵਾਖਾਨੇ ਦੇ ਅੰਦਰ ਆ ਕੇ ਬਹਿ ਜਾਂਦਾ ਤੇ ਉਹਦਾ ਡਰਾਈਵਰ ਜਿਹੜਾ ਹੁੰਦਾ ਉਹ ਕਾਰ ਨੂੰ ਠੀਕ ਕਰਨ ਲੱਗ ਜਾਂਦਾ, ਪੈਂਚਰ ਲਾਉਣ ਲੱਗ ਜਾਂਦਾ। ਉਸ ਟਾਈਮ ਵੈਦ ਜੀ ਦੀ ਕੁੜੀ ਵੈਦ ਜੀ ਕੋਲ ਖੇਡ ਰਹੀ ਹੁੰਦੀ ਆ ਤੇ ਉਹ ਉਹਨਾਂ ਨੂੰ ਕਹਿੰਦੀ ਆ ਕਿ ਆਪਾਂ ਘਰੇ ਚੱਲੀਏ, ਜਾ ਕੇ ਆਪਾਂ ਖਾਣਾ ਖਾਈਏ, ਮੈਨੂੰ ਭੁੱਖ ਲੱਗੀ ਆ। ਪਰ ਵੈਦ ਜੀ ਸ਼ਾਇਦ ਇਹ ਸੋਚ ਦੇ ਵਿੱਚ ਸੀ ਵੀ ਜਿਹੜਾ ਇਨਸਾਨ ਆ ਬਾਹਰੋਂ ਆ ਕੇ ਬੈਠਾ, ਸ਼ਾਇਦ ਉਹਨੇ ਕੋਈ ਦਵਾਈ ਲੈਣੀ ਆ। ਤੇ ਉਹ ਇਨਸਾਨ ਕਾਰ ਦਾ ਮਾਲਕ ਵੀ ਇਹੀ ਸੋਚ ਰਿਹਾ ਸੀ, ਵੈਦ ਜੀ ਤਾਂ ਹੀ ਆਪਣੀ ਬੇਟੀ ਨੂੰ ਲੈ ਕੇ ਨਹੀਂ ਜਾ ਰਹੇ, ਸ਼ਾਇਦ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਆ ਤੇ ਉਹ ਸੋਚ ਰਹੇ ਨੇ ਵੀ ਮੈਂ ਕੁਛ ਲਵਾਂ ਉਹਨਾਂ ਤੋਂ। ਤੇ ਉਹ ਕਾਰ ਦੇ ਮਾਲਕ ਨੇ ਮਨ ਬਣਾ ਕੇ ਵੈਦ ਜੀ ਕੋਲੇ ਆਪਣੀ ਮਰਜ਼ ਦੱਸੀ, ਆਪਣੀ ਬਿਮਾਰੀ ਦੱਸੀ। ਕਾਰ ਦਾ ਮਾਲਕ ਉਹਨਾਂ ਨੂੰ ਕਹਿੰਦਾ ਵੀ ਮੈਂ ਮੇਰੇ ਬੱਚੇ ਨਹੀਂ ਹੁੰਦੇ, ਮੈਂ ਇਸ ਗੱਲ ਤੋਂ ਪਰੇਸ਼ਾਨ ਆ, ਮੇਰੇ ਕੋਈ ਜਵਾਕ ਨਹੀਂ, ਵੀ ਜੇ ਹੋ ਸਕਦਾ ਤਾਂ ਕੋਈ ਮੈਨੂੰ ਅਜਿਹੀ ਦਵਾਈ ਦਿਓ। ਵੈਦ ਜੀ ਨੇ ਗੱਲਾਂ ਕਰਦੇ ਕਰਦੇ ਉਹਨਾਂ ਨੂੰ ਦੋ ਚਾਰ ਪੁੜੀਆਂ ਬਣਾ ਕੇ ਦਿੱਤੀਆਂ, ਦਵਾਈ ਦਿੱਤੀ। ਇਸ ਤੋਂ ਬਾਅਦ ਉਹ ਕਾਰ ਦੇ ਮਾਲਕ ਨੇ ਉਹਨਾਂ ਨੂੰ ਫੀਸ ਦੇ ਪੈਸੇ ਦੇਣੇ ਚਾਹੇ ਤਾਂ ਵੈਦ ਜੀ ਨੇ ਮਨਾ ਕਰਤੀ, ਨਹੀਂ ਮੈਂ ਨਹੀਂ ਲੈਣੇ। ਕਾਰ ਦਾ ਮਾਲਕ ਵੈਦ ਜੀ ਨਾਲ ਜ਼ਬਰਦਸਤੀ ਕਰਨ ਲੱਗ ਗਿਆ ਕਿ ਨਹੀਂ, ਤੁਸੀਂ ਆਪਣੀ ਫੀਸ ਤਾਂ ਕਮ ਸੇ ਕਮ ਲਓ, ਇੰਝ ਠੀਕ ਨਹੀਂ ਗਾ। ਤਾਂ ਉਸੇ ਟਾਈਮ ਉੱਥੇ ਇੱਕ ਬੰਦਾ ਆਉਂਦਾ ਤੇ ਉਹ ਵਿੱਚੋਂ ਆ ਕੇ ਦੱਸਦਾ ਕਿ ਸ਼ਾਇਦ ਵੈਦ ਜੀ ਦੇ ਅੱਜ ਦੇ ਪੈਸੇ ਪੂਰੇ ਹੋ ਗਏ, ਇਹਨਾਂ ਦਾ ਰੂਲ ਆ। ਫਿਰ ਉਹ ਇਨਸਾਨ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਵੈਦ ਜੀ ਇਸ ਤਰ੍ਹਾਂ ਦੇ ਇਨਸਾਨ ਆ ਵੀ ਜਿੰਨੇ ਪੈਸੇ ਉਹਨਾਂ ਨੂੰ ਜੋ ਘਰੇ ਸਮਾਨ ਲੈ ਕੇ ਜਾਣਾ ਹੁੰਦਾ ਉਨੀ ਲੋੜ ਹੁੰਦੀ ਹੈ, ਜਦੋਂ ਉਹ ਪੂਰੇ ਹੋ ਜਾਂਦੇ ਆ ਤਾਂ ਉਹ ਹੋਰ ਕਿਸੇ ਤੋਂ ਪੈਸੇ ਨਹੀਂ ਲੈਂਦੇ, ਦਵਾਈ ਫ੍ਰੀ 'ਚ ਦਿੰਦੇ। ਉਹ ਸੁਣ ਕੇ ਬੜਾ ਹੈਰਾਨ ਹੋਇਆ। ਚਲੋ ਜੀ, ਉਹ ਦਵਾਈ ਲੈ ਕੇ ਚਲਿਆ ਜਾਂਦਾ ਤੇ ਇਸ ਤਰ੍ਹਾਂ ਹੀ ਸਮਾਂ ਲੰਘਦਾ ਜਾਂਦਾ, ਦਸ ਸਾਲ, ਪੰਦਰਾਂ ਸਾਲ, ਕੁੜੀਆਂ ਵੱਡੀਆਂ ਹੋ ਜਾਂਦੀਆਂ ਵੈਦ ਜੀ ਦੀਆਂ ਵੀ। ਇੱਕ ਦਿਨ ਵੈਦ ਜੀ ਦੀ ਘਰ ਵਾਲੀ ਇੱਕ ਪਰਚੀ ਦੇ ਉੱਤੇ ਸਮਾਨ ਲਿਖ ਕੇ ਦਿੰਦੀ ਹੈ ਜਿਵੇਂ ਅੱਗੇ ਰੋਜ਼ਾਨਾ ਦਿੰਦੀ ਸੀ। ਜਦੋਂ ਵੈਦ ਜੀ ਦਵਾਖਾਨੇ ਜਾ ਕੇ ਪਹੁੰਚ ਕੇ ਉਹ ਪਰਚੀ ਖੋਲ੍ਹ ਕੇ ਦੇਖਦੇ ਆ ਵੀ ਅੱਜ ਦਾ ਕਿੰਨਾ ਕੁ ਬਜਟ ਆ, ਤਾਂ ਉਹਦੇ ਵਿੱਚ ਥੱਲੇ ਜਾ ਕੇ ਲਿਖਿਆ ਹੁੰਦਾ ਵੀ ਬੇਟੀ ਦੀ ਸ਼ਾਦੀ ਕਰਨੀ ਆ ਤੇ ਆਹ ਆਹ ਸਮਾਨ ਵੀ ਚਾਹੀਦਾ, ਜਿਹੜਾ ਕਿ ਕਾਫੀ ਕੀਮਤੀ ਹੁੰਦਾ। ਤੇ ਵੈਦ ਜੀ ਸੋਚਦੇ ਆ ਕਿ ਵੀ ਇੰਨੇ ਪੈਸੇ ਕਿਵੇਂ ਆਉਣਗੇ, ਕਿੱਥੋਂ ਆਉਣਗੇ। ਚਲੋ ਉਹ ਸੋਚਦੇ ਸੋਚਦੇ ਆਪਦਾ ਕੰਮ ਧੰਦਾ ਕਰਨ ਲੱਗ ਜਾਂਦੇ ਆ, ਸਾਫ਼ ਸਫਾਈ ਕਰਨ ਲੱਗ ਜਾਂਦੇ ਆ। ਇੰਨੇ ਨੂੰ ਦਵਾਖਾਨੇ ਦੇ ਅੱਗੇ ਇੱਕ ਕਾਰ ਆ ਕੇ ਖੜਦੀ ਆ ਤੇ ਕਾਰ ਚੋਂ ਇੱਕ ਬੰਦਾ ਉਤਰਦਾ, ਉਹ ਅੰਦਰ ਆਉਂਦਾ ਤੇ ਵੈਦ ਜੀ ਦਾ ਹਾਲ ਚਾਲ ਪੁੱਛਦਾ ਤੇ ਵੈਦ ਜੀ ਨੂੰ ਕਹਿੰਦਾ ਵੀ ਸ਼ਾਇਦ ਤੁਸੀਂ ਮੈਨੂੰ ਪਹਿਚਾਣਿਆ ਨਹੀਂ, ਜੇ ਤੁਹਾਨੂੰ ਯਾਦ ਹੋਵੇ ਤਾਂ ਦਸ ਪੰਦਰਾਂ ਸਾਲ ਪਹਿਲਾਂ ਮੇਰੀ ਇੱਥੇ ਕਾਰ ਖਰਾਬ ਹੋ ਗਈ ਸੀ, ਮੈਂ ਇੱਥੇ ਬੈਠਾ ਸੀ, ਮੈਂ ਤੁਹਾਡੇ ਤੋਂ ਦਵਾਈ ਲਈ ਸੀ ਵੀ ਮੇਰੇ ਔਲਾਦ ਨਹੀਂ ਹੁੰਦੀ, ਮੇਰੇ ਜਵਾਕ ਨਹੀਂ।
ਤੇ ਤੁਸੀਂ ਮੈਨੂੰ ਦੋ ਪੁੜੀਆਂ ਦਿੱਤੀਆਂ ਸੀ, ਉਸ ਤੋਂ ਬਾਅਦ ਮੇਰੇ ਦੋ ਬੱਚੇ ਨੇ। ਫਿਰ ਵੈਦ ਜੀ ਨੂੰ ਯਾਦ ਆ ਗਿਆ, ਕਹਿੰਦੇ ਹਾਂ ਹਾਂ ਮੈਨੂੰ ਆ ਗਿਆ ਯਾਦ। ਉਹ ਕਹਿੰਦਾ ਕਿ ਮੇਰੀ ਘਰ ਵਾਲੀ ਕਈ ਦਿਨਾਂ ਤੋਂ ਕਹਿ ਰਹੀ ਹੈ ਕਿ ਹੁਣ ਆਪਣੇ ਬੱਚੇ ਵੀ ਹੋ ਗਏ, ਤੁਸੀਂ ਉਹਨਾਂ ਕੋਲੇ ਜਾ ਕੇ ਆਓ, ਉਹਨਾਂ ਦੀ ਵਜ੍ਹਾ ਕਰਕੇ ਆਪਣੇ ਬੱਚੇ ਹੋਏ ਨੇ ਤੇ ਹੁਣ ਇਹ ਵਿਆਹੁਣ ਜੋਗੇ ਵੀ ਹੋ ਗਏ। ਤੇ ਬਾਕੀ ਕਹਿੰਦਾ ਮੈਂ ਵੀ ਆਪਣੀ ਗੁੜੀਆ ਲਈ ਕੁਛ ਸਮਾਨ ਲੈਣਾ ਸੀ, ਤੇ ਜਦੋਂ ਮੈਂ ਉਹ ਸਮਾਨ ਲੈਂਦਾ ਸੀ ਤੇ ਮੈਨੂੰ ਤੁਹਾਡੀ ਗੁੜੀਆ ਦਾ ਵੀ ਖਿਆਲ ਆਇਆ, ਜਿਹੜੀ ਉਸ ਟਾਈਮ ਰੋ ਰਹੀ ਸੀ ਵੀ ਚੱਲੀਏ ਆਪਾਂ, ਭੁੱਖ ਲੱਗੀ ਹੈ, ਘਰੇ ਚੱਲੀਏ ਡੈਡੀ। ਤਾਂ ਫਿਰ ਮੈਂ ਜੋ ਜੋ ਸਮਾਨ ਆਪਣੀ ਗੁੜੀਆ ਲਈ ਲਿਆ, ਉਹੀ ਸਮਾਨ ਮੈਂ ਇਹਨੂੰ ਆਪਣੀ ਸਮਝ ਕੇ ਤੁਹਾਡੀ ਗੁੜੀਆ ਵਾਸਤੇ ਵੀ ਲਿਆ। ਵੈਦ ਜੀ ਇਹ ਗੱਲਾਂ ਸੁਣ ਕੇ ਹੈਰਾਨ ਹੋ ਗਏ, ਉਹਨਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਵੈਦ ਜੀ ਕਹਿੰਦੇ ਵੀ ਤੁਸੀਂ ਯਕੀਨ ਨਹੀਂ ਕਰੋਗੇ, ਅੱਜ ਸਵੇਰੇ ਜਿਹੜੀ ਚਿੱਠੀ ਦਿੱਤੀ ਹੈ ਨਾ ਮੇਰੀ ਪਤਨੀ ਨੇ, ਉਹਦੇ ਵਿੱਚ ਉਹਨੇ ਮੇਰੀ ਬੇਟੀ ਦੇ ਲਈ ਸਮਾਨ ਲਿਖਿਆ ਵੀ ਆਹ ਚੀਜ਼ਾਂ ਲੈ ਕੇ ਆਉਣੀ। ਮੈਂ ਸੋਚ ਰਿਹਾ ਸੀ ਕਿ ਵੀ ਇਹ ਇੰਨਾ ਸਮਾਨ ਮੈਂ ਕਿੱਥੋਂ ਲੈ ਕੇ ਜਾਊਂਗਾ, ਤੇ ਜਦ ਨੂੰ ਹੁਣ ਤੁਸੀਂ ਆ ਗਏ। ਉੱਪਰ ਵਾਲਾ ਨਾ ਹਰ ਵਕਤ ਹਰ ਵਕਤ ਆਪਣੇ ਨਾਲ ਹੁੰਦਾ ਤੇ ਸਾਨੂੰ ਦੇਖ ਰਿਹਾ ਹੁੰਦਾ। ਜੇ ਅਸੀਂ ਚੰਗਾ ਕੀਤਾ ਤਾਂ ਸਾਡਾ ਚੰਗਾ ਹੋਵੇਗਾ, ਸਾਨੂੰ ਚੰਗਾ ਮਿਲੂਗਾ। ਬਸ ਥੋੜਾ ਜਿਹਾ ਇੰਤਜ਼ਾਰ ਕਰਨ ਦੀ ਲੋੜ ਆ, ਥੋੜਾ ਜਿਹਾ ਸਬਰ ਰੱਖਣ ਦੀ ਲੋੜ ਆ, ਵਿਸ਼ਵਾਸ ਰੱਖਣ ਦੀ ਲੋੜ ਹੈ। ਤੇ ਜੇ ਤੁਸੀਂ ਬੁਰਾ ਕੀਤਾ, ਰਿਜ਼ਲਟ ਤੁਸੀਂ ਚੰਗੀ ਤਰ੍ਹਾਂ ਨਾਲ ਜਾਣਦੇ। ਬਸ ਮਿਹਨਤ ਕਰਦੇ ਰਹੋ, ਸ਼ੌਂਕ ਨਾਲ, ਪੈਸ਼ਨ ਨਾਲ, ਇੱਕ ਨਾ ਇੱਕ ਦਿਨ ਤੁਸੀਂ ਚੰਗੇ ਵੱਡੇ ਮੁਕਾਮ ਤੇ ਜ਼ਰੂਰ ਪਹੁੰਚੋਗੇ। ਐਵੇਂ ਨਹੀਂ ਕਿਸੇ ਨੇ ਕਿਹਾ ਕਿ ਖੁੱਲੀਆਂ ਛੱਤਾਂ ਵਾਲਿਆਂ ਦੇ ਦੀਵੇ ਤਾਂ ਕਦੋਂ ਦੇ ਬੁਝ ਗਏ ਹੁੰਦੇ, ਕੋਈ ਤਾਂ ਹੈ ਜਿਹੜਾ ਹਵਾਵਾਂ ਦੇ ਵੀ ਖੰਭ ਕੱਟ ਦਿੰਦਾ। ਧੰਨਵਾਦ ਦੋਸਤੋ, ਗਲਤੀ ਭੁੱਲ ਚੁੱਕ ਮਾਫੀ। ਤੁਹਾਡਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਬਹੁਤ ਪਿਆਰ ਦੇ ਰਹੇ ਹੋ, ਇਹਨਾਂ ਕਹਾਣੀਆਂ ਨੂੰ ਤੁਸੀਂ ਬਹੁਤ ਹੀ ਪਸੰਦ ਕਰ ਰਹੇ ਹੋ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ। ਤੁਹਾਡੇ ਕਮੈਂਟਾਂ ਦੇ, ਲਾਈਕਾਂ ਦੇ, ਸ਼ੇਅਰ ਦੇ ਨਾਲ ਹੀ ਮੇਰਾ ਹੌਸਲਾ ਵੱਧਦਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਆਪਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।